ਪਿੰਡ ਰੂਪੋਵਾਲ ਵਿਖੇ ਦਰਬਾਰ ਹਜ਼ੂਰ ਹਜ਼ਰਤ ਪੀਰ ਬਾਬਾ ਹਬੀਰ ਸ਼ਾਹ ਨੌਸ਼ਾਹੀ ਕਾਦਰੀ ਜੀ ਦੇ ਅਸਥਾਨ ਤੇ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਪ੍ਰਵਾਸੀ ਭਾਰਤੀਆਂ ਅਤੇ ਇਲਾਕੇ ਦੇ ਸਹਿਯੋਗ ਨਾਲ ਹਜ਼ੂਰ ਹਜ਼ਰਤ ਪੀਰ ਬਾਬਾ ਹਬੀਰ ਸ਼ਾਹ ਜੀ ਨੌਸ਼ਾਹੀ ਕਾਦਰੀ ਦੀ ਯਾਦ ਵਿੱਚ 2 ਰੋਜ਼ਾ ਸਾਲਾਨਾ ਜੋੜ ਮੇਲਾ ਧੂਮਧਾਮ ਨਾਲ ਕਰਵਾਇਆ ਗਿਆ। ਇਸ ਮੌਕੇ ਕਮੇਟੀ ਪ੍ਰਧਾਨ ਮਲਕੀਅਤ ਸਿੰਘ ਸਰਪੰਚ ਰੂਪੋਵਾਲ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਚਿਰਾਗ, ਚਾਦਰ ਅਤੇ ਚਿਰਾਗ ਦੀ ਰਸਮ ਸੰਗਤਾਂ ਵੱਲੋਂ ਅਦਾ ਕੀਤੀ ਗਈ। ਉਨ੍ਹਾਂ ਦੱਸਿਆ ਕਿ ਮਹਿਫਲ ਏ ਕਵਾਲ ਅਤੇ ਮਹਿਫਲ ਏ ਨਕਾਲ ਕਰਵਾਈ ਗਈ। ਇਸ ਮੌਕੇ ਕਮੇਟੀ ਪ੍ਰਧਾਨ ਮਲਕੀਅਤ ਸਿੰਘ ਸਰਪੰਚ ਰੂਪੋਵਾਲ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਪਿੰਕੀ ਨਕਾਲ ਪਾਰਟੀ ਮੇਹਟਿਆਣਾ, ਮਨੀ ਮਾਨ ਐਂਡ ਪਾਰਟੀ, ਸੁਨੈਨਾ ਨਕਾਲ ਪਾਰਟੀ ਬੰਗਾ, ਗਿਰਧਾਰੀ ਲਾਲ ਨਕਾਲ ਪਾਰਟੀ ਬਜਵਾੜਾ ਕਲਾਂ, ਰਾਂਝਣ ਅਲੀ ਕਵਾਲ, ਸੰਨੀ ਸਹਿਗਲ, ਕਾਂਸ਼ੀ ਨਾਥ ਸੂਫੀ ਗਾਇਕ ਆਦਿ ਨੇ ਪੀਰਾਂ ਦੀ ਮਹਿਫਲ ਸਜਾਈ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਰਾਤ ਨੂੰ ਧਰਮਵੀਰ ਪਾਦੇਸੀ ਐਂਡ ਪਾਰਟੀ ਵੱਲੋਂ ਰਾਜਾ ਭਰਥਰੀ ਦਾ ਧਾਰਮਿਕ ਡਰਾਮਾ ਪੇਸ਼ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਸਾਈ ਸੁੱਖਾ ਸ਼ਾਹ ਰੂਪੋਵਾਲ, ਸਾਈਂ ਫੱਕਰ ਸ਼ਾਹ ਦਾਦੂਵਾਲ, ਸਾਈਂ ਨੀਰਜ ਸ਼ਾਹ ਦਾਦੂਵਾਲ, ਸਾਈਂ ਗੁਲਜ਼ਾਰ ਮੁਹੰਮਦ ਗੋਦਪੁਰ, ਸਾਈਂ ਮਦਨ ਸ਼ਾਹ ਕਾਲੂਪੁਰ, ਕਾਕਾ ਸੇਵਾਦਾਰ ਰੂਪੋਵਾਲ, ਸਾਈਂ ਜੀਤੀ ਸ਼ਾਹ ਗੁਲਾਮ ਭਾਮ, ਸਾਈਂ ਵਿਜੈ ਸ਼ਾਹ ਦਾਦੂਵਾਲ ਤੋਂ ਇਲਾਵਾ ਹੋਰ ਵੱਡੀ ਗਿਣਤੀ ਵਿੱਚ ਫੱਕਰ ਫਕੀਰਾਂ ਨੇ ਪੁੱਜ ਕੇ ਦਰਬਾਰ ਦੀ ਹਾਜ਼ਰੀ ਭਰੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਦੌਰਾਨ ਡਾਕਟਰ ਇਸ਼ਾਂਕ ਕੁਮਾਰ ਹਲਕਾ ਵਿਧਾਇਕ ਚੱਬੇਵਾਲ, ਡਾਕਟਰ ਪਰਮਿੰਦਰ ਸੂਦ SGR ਹਸਪਤਾਲ ਕੋਟ ਫਤੂਹੀ, ਡਾਕਟਰ ਗਗਨਦੀਪ ਸਿੰਘ ਗੋਪਾਲੀਆ, ਠੇਕੇਦਾਰ ਮੋਹਨਪਾਲ ਸਿੰਘ ਰਿੱਕੀ ਬਡੋਨ ਬਲਾਕ ਪ੍ਰਧਾਨ, ਬੀਬੀ ਰਣਜੀਤ ਕੌਰ ਬਲਾਕ ਸੰਮਤੀ ਮੈਂਬਰ ਭਾਮ, ਗੁਰਬਖਸ਼ ਸਿੰਘ ਹੈਪੀ ਡਾਂਡੀਆਂ ਮੈਂਬਰ ਬਲਾਕ ਸੰਮਤੀ ਆਦਿ ਨੇ ਪੁੱਜ ਕੇ ਹਾਜ਼ਰੀ ਭਰੀ। ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਵੀਰਾਂ ਅਤੇ ਭੈਣਾਂ ਵੱਲੋਂ ਸਵੈਛਾ ਨਾਲ ਖੂਨਦਾਨ ਕੀਤਾ। ਇਸ ਮੌਕੇ ਪ੍ਰਬੰਧਕਾਂ ਵੱਲੋਂ ਆਏ ਹੋਏ ਸੰਤ ਮਹਾਂਪੁਰਸ਼, ਫੱਕਰ ਫਕੀਰਾਂ, ਪ੍ਰਮੁੱਖ ਸ਼ਖਸੀਅਤਾਂ ਅਤੇ ਸਹਿਯੋਗੀਆਂ ਨੂੰ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਕਮੇਟੀ ਪ੍ਰਧਾਨ ਮਲਕੀਅਤ ਸਿੰਘ ਸਰਪੰਚ ਰੂਪੋਵਾਲ, ਮਨੀ ਸਟੂਡੀਓ ਸਰਹਾਲਾ ਕਲਾਂ, ਡਾਕਟਰ ਗਗਨਦੀਪ ਸਿੰਘ ਗੋਪਾਲੀਆ, ਨੂਰੀ ਪੱਟੀ, ਪਿਆਰਾ ਸਿੰਘ, ਸੱਤੀ ਰੂਪੋਵਾਲ, ਰਾਮਪਾਲ, ਕਾਲਾ, ਬੰਟੀ, ਬਲਜਿੰਦਰ ਸਿੰਘ, ਗੋਲਡੀ, ਗੁਰਪ੍ਰੀਤ ਸਿੰਘ ਗੋਪੀ ਭਾਮ, ਗੁਰਸੇਵਕ ਸਿੰਘ ਭਾਮ, ਨਰਿੰਦਰ ਸਿੰਘ ਸਾਬਕਾ ਸਰਪੰਚ ਬਡੇਲ, ਬਲਵੀਰ ਸਿੰਘ ਬਡੇਲ, ਤਨਾ ਡਾਂਡੀਆਂ, ਰਣਜੀਤ ਰਿੰਕਾ, ਹੈਪੀ, ਸੰਨੀ, ਇੰਦਾ, ਰਾਮੂ, ਮਨੀ, ਮੋਨੂ, ਤਨਸੂ, ਲਵੀ, ਵੰਸ਼, ਰੈਕਾ, ਗੋਪੀ, ਨਿੱਕਾ, ਗਮੇਜਰ ਸਿੰਘ, ਦਲਵੀਰ ਸਿੰਘ, ਪਰਮਿੰਦਰ ਸਿੰਘ ਪ੍ਰਦੀਪ, ਸੰਜੀਵ, ਸ਼ਨੀ, ਰਾਜੂ, ਪਾਲ, ਜਸ਼ਨ, ਸੁਰਜੀਤ ਸਿੰਘ, ਸਤਵਿੰਦਰ ਸਿੰਘ, ਲੇਖ ਰਾਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਇਸ ਮੌਕੇ ਸਾਲਾਨਾ ਜੋੜ ਮੇਲੇ ਮੌਕੇ ਮੱਖਣ ਸ਼ੇਰਪੁਰੀ ਸਟੇਜ ਸਕੱਤਰ ਦੀ ਸੇਵਾ ਨਿਭਾਈ। ਇਸ ਮੌਕੇ ਸਾਲਾਨਾ ਜੋੜ ਮੇਲੇ ਦੌਰਾਨ ਕਮੇਟੀ ਪ੍ਰਧਾਨ ਮਲਕੀਅਤ ਸਿੰਘ ਸਰਪੰਚ ਰੂਪੋਵਾਲ ਮੇਲੇ ਵਿੱਚ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, NRI ਵੀਰਾਂ, ਦਾਨੀ ਸੱਜਣਾ ਅਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਸਾਲਾਨਾ ਜੋੜ ਮੇਲੇ ਮੌਕੇ ਦਾਤਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ। ਕੈਮਰਾਮੈਨ ਮਨਿੰਦਰ ਸਿੰਘ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਸੰਗਤਾਂ, ਜੈ ਪੀਰਾਂ ਦੀ, ਜੈ ਮਸਤਾਂ ਦੀ। ਹਬੀਰ ਸ਼ਾਹ ਜੀ ਦੀ ਜੋ ਬਹੁਤ ਹੀ ਪਵਿੱਤਰ ਪਾਵਨ ਸਥਾਨ ਹੈ, ਉੱਥੇ ਰੱਖਿਆ ਜੋ ਸਾਲਾਨਾ ਮੇਲਾ ਹੈ, ਉਸ ਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕ। ਬਹੁਤ ਖੁਸ਼ੀ ਦਾ ਮੌਕਾ ਹੈ, ਬਹੁਤ ਵਧੀਆ ਮਾਹੌਲ ਹੈ। ਸਾਰੇ ਪਿੰਡ ਵਾਲੇ ਵੱਖ-ਵੱਖ ਪਿੰਡਾਂ ਤੋਂ ਵੀ ਸਾਰੇ ਆਏ ਨੇ, ਇਕੱਠੇ ਹੋਏ ਨੇ। ਮੈਂ ਸਮਝਦਾ ਕਿ ਮੈਂ ਤੁਹਾਡੇ ਸਾਰਿਆਂ ਦਾ ਇੰਨਾ ਧੰਨਵਾਦ ਕਰਨਾ ਚਾਹੁੰਦਾ ਕਿ ਇੰਨੀਆਂ ਚੀਜ਼ਾਂ ਧੰਨਵਾਦ ਕਰਨ ਨੂੰ ਕਿ ਲਿਸਟ ਖਤਮ ਨਹੀਂ ਹੋਏਗੀ, ਕਿਉਂਕਿ ਪਿਛਲੀ ਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ, ਫਿਰ ਤੁਸੀਂ ਮੈਨੂੰ, ਆਪਣੇ ਪੁੱਤ ਨੂੰ, ਆਪਣੇ ਭਰਾ ਨੂੰ ਕਾਮਯਾਬ ਕੀਤਾ, ਤੇ ਇਸ ਵਾਰੀ ਫਿਰ ਤੁਸੀਂ ਸਾਡੇ ਜੋ ਬਹੁਤ ਹਲਕੇ ਦੇ ਵਿੱਚ ਬਹੁਤ ਸੋਹਣਾ ਨਤੀਜਾ ਦਿੱਤਾ, ਜੋ ਕਿ ਸਾਡੇ ਨਵੇਂ ਚੁਣੇ ਗਏ ਬਹੁਤ ਸਤਿਕਾਰਯੋਗ ਜੋ ਕਿ ਤੁਸੀਂ ਹਮੇਸ਼ਾ ਇੰਨਾ ਵੱਧ ਚੜ੍ਹ ਕੇ ਪਿਆਰ, ਮਾਣ, ਸਤਿਕਾਰ ਬਖਸ਼ਦੇ ਆ ਤੇ ਇਹਦਾ ਅਸੀਂ ਦੇਣਾ ਜੋ ਹੈ ਨਹੀਂ ਦੇ ਸਕਦੇ। ਮੈਂ ਸਮਝਦਾ ਜਿੰਨੇ ਮਰਜ਼ੀ ਕੰਮ ਅਸੀਂ ਕਰਵਾ ਲਈਏ, ਅਸੀਂ ਇਹਦਾ ਦੇਣਾ ਨਹੀਂ ਦੇ ਸਕਦੇ। ਜੇ ਗੱਲ ਕਰੀਏ ਕੰਮਾਂ ਦੀ, ਜੋ ਕਿ ਸਰਪੰਚ ਸਾਹਿਬ ਨੇ ਵੀ ਮੈਨੂੰ ਦੱਸਿਆ ਸੀ, ਪਹਿਲਾਂ ਦਾ ਵੀ ਇਹਨਾਂ ਨੇ ਮੈਨੂੰ ਜਾਣੂ ਕੀਤਾ ਇਸ ਚੀਜ਼ ਨਾਲ, ਨੂਰੀ ਜੀ ਨੇ ਵੀ ਮੈਨੂੰ ਦੱਸਿਆ ਸੀ ਕਿ